ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ, ਜੇਕਰ ਅੱਜ ਪੁੰਨਿਆ ਦੀ ਰਾਤ ਤੇ ਜਾਂ ਫਿਰ ਕੱਲ ਐਤਵਾਰ ਨੂੰ ਤੁਸੀਂ ਇਹ ਅਜਵਾਇਣ ਦਾ ਖਾਸ ਉਪਾਅ ਕਰ ਲੈਂਦੇ ਹੋ ਤਾਂ ਤੁਹਾਡੇ ਘਰ ਦੇ ਨਸ਼ੇੜੀ ਦੀ ਨਸ਼ੇ ਦੀ ਲਤ ਜੜ੍ਹ ਤੋਂ ਖਤਮ ਹੋ ਜਾਵੇਗੀ। ਇਸ ਉਪਾਅ ਨੂੰ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਜ਼ਰੂਰ ਅਪਣਾ ਕੇ ਵੇਖ ਲੈਣਾ ਹੈ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਜੀ ਲਿਖ ਕੇ ਹਾਜ਼ਰੀ ਲਗਵਾ ਦਿਓ ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ ਤੇ ਨਸ਼ਾ ਤੁਹਾਡੇ ਘਰ ਵਿੱਚੋਂ ਖਤਮ ਹੋ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਅੱਜ ਅਸੀਂ ਅਜਿਹੇ ਵਿਸ਼ੇ ਤੇ ਗੱਲ ਕਰਨ ਵਾਲੇ ਹਾਂ ਜੋ ਸਾਡੇ ਘਰਾਂ ਦੀ ਸੁੱਖ ਸ਼ਾਂਤੀ ਨੂੰ ਵਾਪਸ ਲਿਆ ਸਕਦਾ ਹੈ ਅਤੇ ਸਾਡੇ ਪਰਿਵਾਰ ਨੂੰ ਨਸ਼ੇ ਦੀ ਬੁਰਾਈ ਤੋਂ ਹਮੇਸ਼ਾ ਲਈ ਦੂਰ ਕਰ ਸਕਦਾ ਹੈ। ਸਾਧ ਸੰਗਤ ਜੀ, ਆਪਣਾ ਜੋ ਅੱਜ ਦਾ ਵਿਸ਼ਾ ਹੈ ਉਹ ਹੈ ਜੀ ਸ਼ਨੀਵਾਰ, ਭਾਵ ਕਿ ਅੱਜ ਤੇ ਜਾਂ ਫਿਰ ਕੱਲ ਐਤਵਾਰ ਦੇ ਦਿਨ ਅਜਵਾਇਣ ਦਾ ਇੱਕ ਕੀਤਾ ਜਾਣ ਵਾਲਾ ਛੋਟਾ ਜਿਹਾ ਉਪਾਅ। ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਦੇ ਨਾਲ ਤੁਹਾਡੇ ਘਰ ਵਿੱਚੋਂ ਨਸ਼ਾ ਹਮੇਸ਼ਾ ਦੇ ਲਈ ਬਾਹਰ ਚਲਿਆ ਜਾਵੇਗਾ। ਸਾਧ ਸੰਗਤ ਜੀ, ਅਜਵਾਇਣ ਜੋ ਕਿ ਸਾਡੇ ਘਰ ਦੀ ਰਸੋਈ ਵਿੱਚ ਆਮ ਮਿਲਣ ਵਾਲੀ ਇੱਕ ਚੀਜ਼ ਹੁੰਦੀ ਹੈ, ਫਿਰ ਸਾਧ ਸੰਗਤ ਜੀ ਉਸ ਨੂੰ ਜੇਕਰ ਸਹੀ ਤਰੀਕੇ ਨਾਲ ਅਤੇ ਵਾਹਿਗੁਰੂ ਜੀ ਦੇ ਉੱਪਰ ਭਰੋਸਾ ਰੱਖ ਕੇ ਵਰਤਿਆ ਜਾਵੇ ਤਾਂ ਇਹ ਸਾਡੇ ਘਰ ਵਿੱਚੋਂ ਨਸ਼ੇ ਦੀ ਬੁਰਾਈ ਨੂੰ ਹਮੇਸ਼ਾ ਲਈ ਦੂਰ ਕਰ ਸਕਦੀ ਹੈ। ਸਾਧ ਸੰਗਤ ਜੀ, ਇਹ ਉਪਾਅ ਸਿਰਫ ਇੱਕ ਸਾਦੀ ਕਿਰਿਆ ਨਹੀਂ ਹੈ, ਸਗੋਂ ਵਾਹਿਗੁਰੂ ਦੀ ਕਿਰਪਾ ਅਤੇ ਸੇਵਾ ਦਾ ਇੱਕ ਸੁੰਦਰ ਸੁਮੇਲ ਹੈ। ਸੋ ਆਓ ਅੱਜ ਦੇ ਇਸ ਉਪਾਅ ਦੀ ਵਿਧੀ ਅਤੇ ਇਸ ਦੀ ਮਹਾਨਤਾ ਅਤੇ ਕਿਵੇਂ ਸਾਡੇ ਘਰ ਦਾ ਵਿਚਲਾ ਨਸ਼ਾ ਇਹ ਦੂਰ ਕਰ ਸਕਦੀ ਹੈ, ਇਸ ਬਾਰੇ ਅਸੀਂ ਤੁਹਾਡੇ ਨਾਲ ਵਿਚਾਰ ਸਾਂਝੇ ਕਰਨ ਵਾਲੇ ਹਾਂ। ਪਰ ਸਾਧ ਸੰਗਤ ਜੀ, ਨਾਲ ਹੀ ਨਾਲ ਇਹ ਬੇਨਤੀ ਵੀ ਕਰਾਂਗੇ ਕਿ ਤੁਸੀਂ ਇਸ ਨੂੰ ਵਹਿਮ ਭਰਮ ਦੇ ਨਾਲ ਬਿਲਕੁਲ ਵੀ ਨਹੀਂ ਜੋੜਨਾ। ਸੋ ਫਿਰ ਸਾਰੀ ਸੰਗਤ ਨੂੰ ਇੱਕੋ ਹੀ ਬੇਨਤੀ ਹੈ, ਇਸ ਕਥਾ ਨੂੰ ਪੂਰੇ ਹੀ ਮਨ ਦੇ ਨਾਲ, ਸ਼ਰਧਾ ਤੇ ਵਿਸ਼ਵਾਸ ਦੇ ਨਾਲ ਸਰਵਣ ਕਰ ਲੈਣਾ ਹੈ, ਕਿਉਂਕਿ ਅੱਧੀ ਤੇ ਅਧੂਰੀ ਗੱਲ ਕਦੇ ਵੀ ਸਮਝ ਨਹੀਂ ਆਉਂਦੀ, ਕਿਉਂਕਿ ਕਈ ਵਾਰ ਸਾਡੇ ਮਨ ਵਿੱਚ ਨਿਰਾਸ਼ਾ ਜਿਹੜੀ ਹੈ ਘਰ ਕਰ ਜਾਂਦੀ ਹੈ ਜਦੋਂ ਸਾਡੇ ਘਰ ਦਾ ਕੋਈ ਮੈਂਬਰ ਨਸ਼ੇ ਦੀ ਦਲਦਲ ਵਿੱਚ ਫਸ ਜਾਂਦਾ ਹੈ। ਪਰ ਸਾਧ ਸੰਗਤ ਜੀ, gurbani ਸਾਨੂੰ ਹਮੇਸ਼ਾ ਇਹ ਸਿਖਾਉਂਦੀ ਹੈ, ਜੇ ਅਸੀਂ ਸੱਚੇ ਮਨ ਦੇ ਨਾਲ ਵਾਹਿਗੁਰੂ ਦੀ ਸ਼ਰਨ ਦੇ ਵਿੱਚ ਚਲੇ ਜਾਈਏ ਅਤੇ ਸੇਵਾ ਦਾ ਰਾਹ ਅਪਣਾ ਲਈਏ ਤਾਂ ਕੋਈ ਵੀ ਮੁਸੀਬਤ ਅਜਿਹੀ ਨਹੀਂ ਹੁੰਦੀ ਜਿਸ ਦਾ ਕਿ ਹੱਲ ਨਾ ਹੋ ਸਕੇ। ਸੋ ਅੱਜ ਦੀ ਕਥਾ ਵਿੱਚ ਅਸੀਂ ਜਾਣਾਂਗੇ ਅੱਜ ਦੇ ਇਸ ਉਪਾਅ ਦੇ ਬਾਰੇ। ਇਹ ਸਾਦਾ ਜਿਹਾ ਉਪਾਅ ਹੈ ਤੇ ਜਦੋਂ ਵਾਹਿਗੁਰੂ ਦੀ ਸ਼ਰਧਾ ਅਤੇ ਅਰਦਾਸ ਨਾਲ ਕੀਤਾ ਜਾਵੇ, ਸਾਡੇ ਘਰ ਵਿੱਚੋਂ ਫਿਰ ਨਸ਼ੇ ਦੀ ਬੁਰਾਈ ਨੂੰ ਇਹ ਕਿਵੇਂ ਦੂਰ ਕਰ ਸਕਦਾ ਹੈ।
ਸੋ ਇਸ ਲਈ ਸਾਧ ਸੰਗਤ ਜੀ, ਆਪਣੇ ਮਨ ਨੂੰ ਸ਼ਾਂਤ ਕਰੋ, ਆਪਣੀਆਂ ਸੰਸਾਰਿਕ ਚਿੰਤਾਵਾਂ ਨੂੰ ਇੱਕ ਪਾਸੇ ਰੱਖੋ, ਇਸ ਸੁਨੇਹੇ ਨੂੰ ਪੂਰਾ ਤੁਸੀਂ ਜ਼ਰੂਰ ਸੁਣਨਾ ਹੈ। ਤਾਂ ਫਿਰ ਸਾਧ ਸੰਗਤ ਜੀ, ਅੱਜ ਦੇ ਸਮੇਂ ਵਿੱਚ ਸਾਡੇ ਘਰਾਂ ਵਿੱਚ ਕਈ ਅਜਿਹੀਆਂ ਸਮੱਸਿਆਵਾਂ ਹਨ ਜੋ ਸਾਡੇ ਮਨ ਨੂੰ ਅਸ਼ਾਂਤ ਕਰ ਦਿੰਦੀਆਂ ਹਨ। ਸਾਧ ਸੰਗਤ ਜੀ, ਸਭ ਤੋਂ ਵੱਡੀ ਸਮੱਸਿਆ ਜਿਸ ਦਾ ਕਿ ਜ਼ਿਕਰ ਅਸੀਂ ਅੱਜ ਕਰਨ ਵਾਲੇ ਹਾਂ, ਨਸ਼ੇ ਦੀ ਬੁਰਾਈ। ਕਿਉਂਕਿ ਕਈ ਘਰਾਂ ਵਿੱਚ ਪਰਿਵਾਰ ਦਾ ਕੋਈ ਮੈਂਬਰ, ਜਿਵੇਂ ਕਿ ਜਵਾਨ ਪਤੀ, ਬੱਚਾ ਨਸ਼ੇ ਦੀ ਲਤ ਵਿੱਚ ਫਸ ਜਾਂਦਾ ਹੈ। ਸਾਧ ਸੰਗਤ ਜੀ, ਇਹ ਨਸ਼ਾ ਚਾਹੇ ਸ਼ਰਾਬ, ਸਿਗਰਟ ਜਾਂ ਕਿਸੇ ਵੀ ਪ੍ਰਕਾਰ ਦਾ ਨਸ਼ਾ ਹੋਵੇ, ਪਰ ਸਾਧ ਸੰਗਤ ਜੀ, ਇਹ ਗੱਲ ਪੱਕੀ ਹੈ ਕਿ ਇਹੋ ਨਸ਼ਾ ਸਾਡੇ ਪਰਿਵਾਰ ਦੀ ਸ਼ਾਂਤੀ ਨੂੰ ਹਮੇਸ਼ਾ ਲਈ ਦੂਰ ਕਰ ਦਿੰਦਾ ਹੈ ਤੇ ਸਾਡੇ ਪਰਿਵਾਰ ਨੂੰ ਬਰਬਾਦ ਹੀ ਕਰ ਦਿੰਦਾ ਹੈ, ਨਾਲ ਹੀ ਨਾਲ ਸਾਡੇ ਘਰ ਦੇ ਪੈਸੇ ਨੂੰ ਵੀ ਖਤਮ ਕਰਦਾ ਹੈ। ਸੋ ਸਾਧ ਸੰਗਤ ਜੀ, ਜਿਸ ਦੇ ਨਾਲ ਸਾਡੇ ਘਰ ਵਿੱਚ ਝਗੜੇ ਵੱਧ ਜਾਂਦੇ ਹਨ, ਪੈਸੇ ਦੀ ਕਮੀ ਹੋ ਜਾਂਦੀ ਹੈ ਅਤੇ ਪਰਿਵਾਰ ਦੇ ਸਾਰੇ ਹੀ ਮੈਂਬਰਾਂ ਵਿੱਚ ਨਿਰਾਸ਼ਾ ਤੇ ਦੁੱਖ ਵਰਗੀਆਂ ਸਮੱਸਿਆਵਾਂ ਜਿਹੜੀਆਂ ਹਨ ਘਰ ਕਰ ਜਾਂਦੀਆਂ ਹਨ। ਸੋ ਕਈ ਮਾਪਿਆਂ ਦੀ ਸਮੱਸਿਆ ਇਹ ਹੁੰਦੀ ਹੈ ਕਿ ਉਹਨਾਂ ਦੇ ਬੱਚੇ ਨਸ਼ੇ ਦੀ ਗਲਤ ਸੰਗਤ ਵਿੱਚ ਪੈ ਜਾਂਦੇ ਹਨ, ਬਹੁਤ ਸਮਝਾਉਣ ਤੇ ਵੀ ਨਹੀਂ ਸਮਝਦੇ। ਤੇ ਬਹੁਤੀਆਂ ਸਾਡੀਆਂ ਭੈਣਾਂ ਦੀ ਵੀ ਇਹੋ ਸਮੱਸਿਆ ਹੈ ਕਿ ਉਹਨਾਂ ਦਾ ਪਤੀ ਅਜਿਹੇ ਨਸ਼ੇ ਦੀ ਦਲਦਲ ਵਿੱਚ ਫਸਿਆ ਹੋਇਆ ਹੈ, ਜਿੱਥੇ ਉਹ ਪੈਸੇ ਦੀ ਵੀ ਬਰਬਾਦੀ ਕਰਦਾ ਹੈ ਅਤੇ ਨਾਲ-ਨਾਲ ਘਰ ਵਿੱਚ ਲੜਾਈ ਝਗੜਾ ਵੀ ਕਰਦਾ ਹੈ। ਤਾਂ ਫਿਰ ਸਾਧ ਸੰਗਤ ਜੀ, ਹੁਣ ਗੱਲ ਕਰਦੇ ਹਾਂ ਉਸ ਉਪਾਅ ਦੇ ਬਾਰੇ। ਸਾਧ ਸੰਗਤ ਜੀ, ਇਹ ਅਜਵਾਇਣ ਦਾ ਸਾਦਾ ਜਿਹਾ ਉਪਾਅ ਜੋ ਤੁਸੀਂ ਸ਼ਨੀਵਾਰ ਜਾਂ ਐਤਵਾਰ ਦੇ ਦਿਨ ਨੂੰ ਕਰ ਸਕਦੇ ਹੋ। ਸਭ ਤੋਂ ਪਹਿਲਾਂ ਸ਼ਨੀਵਾਰ ਜਾਂ ਐਤਵਾਰ ਨੂੰ ਸਵੇਰੇ ਉੱਠ ਕੇ ਇਸ਼ਨਾਨ ਕਰੋ, ਸਾਫ਼ ਸੁਥਰੇ ਕੱਪੜੇ ਪਹਿਨ ਲੈਣੇ ਹਨ। ਫਿਰ ਆਪਣੇ ਘਰ ਦੀ ਰਸੋਈ ਵਿੱਚੋਂ ਇੱਕ ਮੁੱਠੀ ਅਜਵਾਇਣ ਜੋ ਕਿ ਕਰੀਬ ਪੰਜਾਹ ਗ੍ਰਾਮ ਦੇ ਲਗਭਗ ਹੋਵੇ। ਫਿਰ ਸਾਧ ਸੰਗਤ ਜੀ, ਇਸ ਅਜਵਾਇਣ ਨੂੰ ਇੱਕ ਸਾਫ਼ ਮਿੱਟੀ ਦੇ ਬਰਤਨ ਜਾਂ ਲੋਹੇ ਦੀ ਕੜਾਹੀ ਵਿੱਚ ਪਾ ਲੈਣਾ ਹੈ। ਹੁਣ ਸਾਧ ਸੰਗਤ ਜੀ, ਹੌਲੀ-ਹੌਲੀ ਇਸ ਨੂੰ ਭੁੰਨਣਾ ਸ਼ੁਰੂ ਕਰ ਦੇਣਾ ਹੈ, ਜਦੋਂ ਤੱਕ ਕਿ ਅਜਵਾਇਣ ਵਿੱਚੋਂ ਸੁਗੰਧ ਨਾ ਆਉਣ ਲੱਗ ਜਾਵੇ। ਸੋ ਸਾਧ ਸੰਗਤ ਜੀ, ਭੁੰਨਣ ਤੋਂ ਬਾਅਦ ਇਸ ਅਜਵਾਇਣ ਨੂੰ ਇੱਕ ਸਾਫ਼ ਕੱਪੜੇ ਵਿੱਚ ਤੁਸੀਂ ਬੰਨ੍ਹ ਲੈਣਾ ਹੈ, ਜਿਵੇਂ ਕਿ ਇੱਕ ਛੋਟੀ ਜਿਹੀ ਪੋਟਲੀ ਬਣਾ ਲੈਣੀ ਹੈ। ਹੁਣ ਸਾਧ ਸੰਗਤ ਜੀ, ਤੁਸੀਂ ਆਪਣੇ ਘਰ ਵਿੱਚ ਕਿਸੇ ਵੀ ਸਥਾਨ ਤੇ ਬੈਠ ਜਾਣਾ ਹੈ ਅਤੇ ਇਸ ਪੋਟਲੀ ਨੂੰ ਸਾਹਮਣੇ ਰੱਖ ਕੇ ਤੁਸੀਂ ਸਤਿਗੁਰ ਸੱਚੇ ਪਾਤਸ਼ਾਹ ਜੀ ਦਾ ਨਾਮ ਲੈਣਾ ਹੈ। ਹੁਣ ਸਾਧ ਸੰਗਤ ਜੀ, ਤੁਸੀਂ ਇਸ ਪੋਟਲੀ ਦੇ ਉੱਪਰ ਜਪਜੀ ਸਾਹਿਬ ਦਾ ਪਾਠ ਕਰਨਾ ਹੈ ਜਾਂ ਵਾਹਿਗੁਰੂ ਦੇ ਨਾਮ ਦਾ ਜਾਪ ਕਰਨਾ ਹੈ। ਫਿਰ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਅੱਗੇ ਇਹੀ ਅਰਦਾਸ ਕਰਨੀ ਹੈ ਕਿ ਹੇ ਵਾਹਿਗੁਰੂ, ਸਾਡੇ ਘਰ ਵਿੱਚੋਂ ਨਸ਼ੇ ਦੀ ਬੁਰਾਈ ਦੂਰ ਹੋ ਜਾਵੇ, ਸਾਡੇ ਘਰ ਪਰਿਵਾਰ ਨੂੰ ਸੁੱਖ ਸ਼ਾਂਤੀ ਦੇ ਨਾਲ ਭਰ ਦਿਓ। ਸੋ ਪਾਠ ਤੋਂ ਬਾਅਦ ਇਸ ਅਜਵਾਇਣ ਦੀ ਪੋਟਲੀ ਨੂੰ ਆਪਣੇ ਘਰ ਦੇ ਮੁੱਖ ਦਰਵਾਜ਼ੇ ਜਾਂ ਉਸ ਕਮਰੇ ਵਿੱਚ ਜਿੱਥੇ ਨਸ਼ਾ ਕਰਨ ਵਾਲਾ ਵਿਅਕਤੀ ਸਭ ਤੋਂ ਜ਼ਿਆਦਾ ਸਮਾਂ ਬਤੀਤ ਕਰਦਾ ਹੈ, ਉੱਥੇ ਲਟਕਾ ਦੇਣਾ ਹੈ। ਫਿਰ ਸਾਧ ਸੰਗਤ ਜੀ, ਇਸ ਪੋਟਲੀ ਨੂੰ ਹਰ ਸ਼ਨੀਵਾਰ ਜਾਂ ਐਤਵਾਰ ਨੂੰ ਬਦਲ ਦੇਣਾ ਹੈ। ਪੂਰੀ ਅਜਵਾਇਣ ਨੂੰ ਕਿਸੇ ਸਾਫ਼ ਵਹਿੰਦੇ ਹੋਏ ਪਾਣੀ ਵਿੱਚ ਵਹਾ ਦੇਣਾ ਹੈ।
ਫਿਰ ਸਾਧ ਸੰਗਤ ਜੀ, ਇਸ ਉਪਾਅ ਨੂੰ ਨਿਯਮਤ ਤੌਰ ਤੇ ਕਰਦੇ ਰਹਿਣਾ ਹੈ, ਵਾਹਿਗੁਰੂ ਦੇ ਉੱਪਰ ਪੂਰਨ ਭਰੋਸਾ ਰੱਖਣਾ ਹੈ। ਸਾਧ ਸੰਗਤ ਜੀ, ਅਜਵਾਇਣ ਦਾ ਇਹ ਉਪਾਅ ਸਿਰਫ ਇੱਕ ਸਰੀਰਕ ਕਿਰਿਆ ਹੀ ਨਹੀਂ ਹੁੰਦੀ, ਸਗੋਂ ਸੇਵਾ ਅਤੇ ਸ਼ਰਧਾ ਦਾ ਪ੍ਰਤੀਕ ਮੰਨਿਆ ਜਾਂਦਾ ਹੈ। ਅਜਵਾਇਣ ਦੀ ਸੁਗੰਧ ਸਾਡੇ ਘਰ ਦੇ ਮਾਹੌਲ ਨੂੰ ਸ਼ੁੱਧ ਕਰਦੀ ਹੈ, ਨਕਾਰਾਤਮਕ ਊਰਜਾ ਨੂੰ ਦੂਰ ਕਰ ਦਿੰਦੀ ਹੈ। ਜਦੋਂ ਅਸੀਂ ਇਸ ਉਪਾਅ ਨੂੰ ਵਾਹਿਗੁਰੂ ਦੀ ਸ਼ਰਧਾ ਅਤੇ ਅਰਦਾਸ ਦੇ ਨਾਲ ਕਰਦੇ ਹਾਂ ਨਾ, ਤਾਂ ਸਾਡੇ ਮਨ ਵਿੱਚ ਫਿਰ ਸਕਾਰਾਤਮਕ ਊਰਜਾ ਆਉਂਦੀ ਹੈ ਅਤੇ ਵਾਹਿਗੁਰੂ ਜੀ ਸਾਡੀ ਅਰਦਾਸ ਸੁਣਦੇ ਹਨ। ਸੋ ਫਿਰ ਸਾਧ ਸੰਗਤ ਜੀ, ਐਸਾ ਉਪਾਅ ਕਰਨ ਦੇ ਨਾਲ ਸੱਚੀ ਸੇਵਾ ਵੀ ਬੜੀ ਜ਼ਰੂਰੀ ਹੈ। ਜਿਵੇਂ ਕਿ ਅਸੀਂ ਪਿਛਲੇ ਸੁਨੇਹੇ ਵਿੱਚ ਜਾਣਿਆ ਕਿ ਸੇਵਾ ਸਿੱਖੀ ਦਾ ਮੁੱਢਲਾ ਸਿਧਾਂਤ ਹੈ। ਤੁਸੀਂ ਇਸ ਉਪਾਅ ਦੇ ਨਾਲ ਸਵੇਰੇ ਪੰਛੀਆਂ ਲਈ ਪਾਣੀ ਰੱਖਣ ਦੀ ਸੇਵਾ ਕਰਨੀ ਹੈ, ਜ਼ਰੂਰਤਮੰਦਾਂ ਦੀ ਮਦਦ ਕਰਨੀ ਹੈ। ਸਾਧ ਸੰਗਤ ਜੀ, ਜਦੋਂ ਅਸੀਂ ਅਜਵਾਇਣ ਦੀ ਪੋਟਲੀ ਨੂੰ ਪਾਠ ਦੇ ਨਾਲ ਸ਼ੁੱਧ ਕਰ ਦਿੰਦੇ ਹਾਂ, ਸੇਵਾ ਨਾਲ ਜੋੜ ਦਿੰਦੇ ਹਾਂ, ਤਾਂ ਸਾਧ ਸੰਗਤ ਜੀ, ਵਾਹਿਗੁਰੂ ਦੀ ਕਿਰਪਾ ਨਾਲ ਸਾਡੇ ਘਰ ਵਿੱਚੋਂ ਨਸ਼ੇ ਦੀ ਬੁਰਾਈ ਫਿਰ ਦੂਰ ਹੋ ਜਾਂਦੀ ਹੈ। ਇਸ ਉਪਾਅ ਦੇ ਨਾਲ ਨਸ਼ੇ ਵਿੱਚ ਫਸੇ ਵਿਅਕਤੀ ਦੇ ਮਨ ਨੂੰ ਸਕਾਰਾਤਮਕ ਸੋਚ ਮਿਲਦੀ ਹੈ ਅਤੇ ਪਰਿਵਾਰ ਵਿੱਚ ਸੁੱਖ ਸ਼ਾਂਤੀ ਵਾਪਸ ਆਉਂਦੀ ਹੈ। ਸਾਧ ਸੰਗਤ ਜੀ, ਜੇਕਰ ਤੁਹਾਡੇ ਘਰ ਦਾ ਉਹ ਪਰਿਵਾਰਕ ਮੈਂਬਰ ਜਿਹੜਾ ਨਸ਼ਾ ਕਰਦਾ ਹੈ, ਉਹ ਜਿੱਥੇ ਵੀ ਬੈਠਾ ਹੋਵੇ, ਤੁਸੀਂ ਵੀ ਉਸ ਕਮਰੇ ਦੇ ਵਿੱਚ ਬੈਠ ਕੇ ਪਾਠ ਜ਼ਰੂਰ ਕਰਨਾ ਹੈ। ਜਦੋਂ ਤੁਸੀਂ ਪਾਠ ਕਰੋਗੇ ਤਾਂ ਉਸਦੇ ਮਨ ਨੂੰ ਵੀ ਸ਼ਰਧਾ ਜਾਗੇਗੀ, ਉਸ ਦਾ ਵੀ ਨਸ਼ੇ ਤੋਂ ਮਨ ਹੌਲੀ-ਹੌਲੀ ਦੂਰ ਹੋ ਜਾਵੇਗਾ। ਤੁਸੀਂ ਜਦੋਂ ਵੀ ਅਰਦਾਸ ਕਰਨੀ ਹੈ, ਉਸਦੇ ਲਈ ਉਸਦੇ ਕੋਲ ਖੜ੍ਹ ਕੇ ਹੀ ਕਰਨੀ ਹੈ, ਤਾਂ ਕਿ ਉਸਦੇ ਮਨ ਵਿੱਚ ਵੀ ਹੋਵੇ ਕਿ ਮੇਰੇ ਪਰਿਵਾਰਕ ਮੈਂਬਰ ਜਿਹੜੇ ਹਨ ਮੇਰੇ ਤੋਂ ਦੁਖੀ ਤੇ ਪਰੇਸ਼ਾਨ ਹਨ। ਸੋ ਉਹਨਾਂ ਨੂੰ ਉਹਨਾਂ ਦੀ ਕਦਰ ਮਹਿਸੂਸ ਕਰਵਾਉਣੀ ਹੈ ਕਿ ਉਹਨਾਂ ਦੀ ਤੁਹਾਨੂੰ ਕਿੰਨੀ ਜ਼ਿਆਦਾ ਜ਼ਰੂਰਤ ਹੈ। ਸੋ ਇਸ ਤਰੀਕੇ ਦੇ ਨਾਲ ਤੁਸੀਂ ਉਹਨਾਂ ਨੂੰ ਨਸ਼ੇ ਤੋਂ ਦੂਰ ਕਰਨ ਲਈ ਘਰ ਤੋਂ ਹੀ ਉਪਾਅ ਕਰਨਾ ਸ਼ੁਰੂ ਕਰ ਸਕਦੇ ਹੋ। ਸਾਧ ਸੰਗਤ ਜੀ, ਅੱਜ ਕੱਲ੍ਹ ਇੰਟਰ ਤੇ ਜੇਕਰ ਤੁਸੀਂ ਪਾਠ ਕਰਦੇ ਸਮੇਂ ਅਰਦਾਸ ਕਰਦੇ ਹੋ ਤੇ ਜੇਕਰ ਤੁਸੀਂ ਜਾਂ ਘਰ ਵਿੱਚ ਚੌਪਈ ਸਾਹਿਬ ਦਾ ਪਾਠ ਲਗਾ ਕੇ ਰੱਖਦੇ ਹੋ, sukhmani sahib ਦਾ ਪਾਠ ਲਗਾ ਕੇ ਰੱਖੋ, ਤਾਂ ਉਸ ਵਿਅਕਤੀ ਦੇ ਕੰਨਾਂ ਵਿੱਚ ਵੀ ਪਰਮਾਤਮਾ ਜੀ ਦੇ ਸ਼ਬਦਾਂ ਦੀ ਆਵਾਜ਼ ਪਵੇਗੀ, ਜਿਸ ਦੇ ਨਾਲ ਉਹਦਾ ਮਨ ਵੀ ਪਵਿੱਤਰ ਹੋ ਜਾਵੇਗਾ, gurbani ਦੇ ਨਾਲ ਮਨ ਜੁੜਨਾ ਸ਼ੁਰੂ ਹੋਵੇਗਾ। ਸੋ ਸਾਧ ਸੰਗਤ ਜੀ, ਇਹਨਾਂ ਕੁਝ ਹੀ ਤਰੀਕਿਆਂ ਦੇ ਨਾਲ ਤੁਸੀਂ ਆਪਣੇ ਪਰਿਵਾਰਕ ਮੈਂਬਰ ਦਾ ਨਸ਼ਾ ਛੁਡਵਾ ਸਕਦੇ ਹੋ। ਸੋ ਸਾਧ ਸੰਗਤ ਜੀ, ਜੇਕਰ ਵੀਡੀਓ ਚੰਗੀ ਲੱਗੀ, ਇਸ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣਾ ਜੀ, ਕਿਉਂਕਿ ਵਾਹਿਗੁਰੂ ਦੇ ਉੱਪਰ ਭਰੋਸਾ ਰੱਖ ਕੇ ਅਸੀਂ ਕਹਿ ਰਹੇ ਹਾਂ ਜੀ ਕਿ ਪਰਮਾਤਮਾ ਜੀ, ਜੇਕਰ ਤੁਸੀਂ ਉਹਨਾਂ ਦੇ ਵਿੱਚ ਪੂਰਨ ਵਿਸ਼ਵਾਸ ਰੱਖੋਗੇ ਤਾਂ ਤੁਹਾਡੇ ਘਰ ਦੀ ਨਸ਼ੇ ਦੀ ਬੁਰਾਈ ਨੂੰ ਹਮੇਸ਼ਾ ਲਈ ਖਤਮ ਕਰ ਦੇਣਗੇ, ਸੁੱਖ ਸ਼ਾਂਤੀ ਦੀ ਤੁਹਾਡੇ ਘਰ ਵਿੱਚ ਵਰਖਾ ਹੋਵੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।